ਮੈਂ ਤਾਂ ਲੈ ਸਾਗ ਤੋੜ ਕੇ ਲਿਜਾਨੀ ਅੱਜ, ਕਿਸੇ ਨੂੰ ਨਹੀਂ ਦੱਸਦੀ, ਨਾ ਆਂਡਣ ਨੂੰ ਨਾ ਗਵਾਂਢਣ ਨੂੰ। ਬੋਝ ਕੇ ਦੇਣੇ ਲਿਜਾ ਕੇ ਆਦਾ ਝੋਲਾ ਰੱਖ ਕੇ ਅੰਦਰ ਬਾਹਰ ਡਾ ਕੇ ਫਿਰ ਚੀਰ ਕੇ ਬਣਾਉਂਗੀ, ਨਹੀਂ ਲਹੂ ਪੀ ਲੈਂਦੀਆਂ ਮੰਗਣ ਵਾਲੀਆਂ। ਆਪ ਤਾਂ ਘੱਟ ਧਰਦੇ ਆ ਤੇ ਦੂਜੀਆਂ ਵੱਧ ਲੈ ਜਾਂਦੀਆਂ। ਇਹ ਨਹੀਂ ਪਤਾ ਕੋਈ ਡੋਲੂ ਲੈ ਕੇ ਆ ਜੇ, ਕੋਈ ਕੌਲਾ ਲੈ ਕੇ ਆ ਜੇ ਵੱਡਾ। ਲੈ ਕੁੜੇ ਥੋੜਾ ਜਿਹਾ ਪਾ ਦੇ ਬਿੱਲਿਆ, ਇੰਨਾ ਕੁ ਸਾਡਾ ਵੀ ਰੰਗ ਲੈ ਜੂਗਾ, ਅਸੀਂ ਵੀ ਸਾਗ ਖਾ ਕੇ ਦੇਖ ਲਾਂਗੇ। ਉਹੀ ਗੱਲ ਆ ਵੀ ਜੇ ਧਰਨਾ ਹੈ ਤਾਂ ਭਈ ਆਪ ਲਿਆਓ, ਚੀਰ ਲਓ, ਕਿੰਨਾ ਮੱਥਾ ਵੱਜਦਾ। ਉਹੀ ਗੱਲ, ਸਾਗ ਕਿਹੜਾ ਹੀ ਬਣ ਜਾਂਦਾ, ਦੇ ਦੀਆਂ ਤਾਂ ਲੱਕੜਾਂ ਖਾ ਜਾਂਦਾ ਹੈ। ਤੇ ਇੱਕ ਬੰਦਾ ਥੱਕ ਜਾਂਦਾ, ਲੈਣ ਆਈ ਥੱਕ ਜਾਂਦਾ। ਮੈਂ ਤਾਂ ਲੈ ਮਸਾਂ ਝੋਲਾ ਭਰਿਆ, ਹੁਣ ਝੋਲਾ ਤਾਂ ਭਰ ਲਿਆ, ਐਡੇ ਨੂੰ ਹੁਣ ਚੱਕ ਕੇ ਕਿਵੇਂ ਲੈ ਜਾਊਂ? ਦੇਖੀ ਜਾਊ, ਸਿਰ ਤੇ ਧਰ ਕੇ ਲੈ ਜਾਊਂਗੀ। ਨਾ ਉਹ ਆਉਂਦਾ ਹਰਾ ਲੈਣ, ਉਹਨੂੰ ਆਖਿਆ ਸੀ ਵੀ ਤੂੰ ਹਰਾ ਲੈਣ ਆ ਜੀ, ਮੈਂ ਰੇੜੀ ਤੇ ਧਰ ਦੂੰਗੀ। ਉਹ ਤਾਂ ਮੈਨੂੰ ਕਹਿੰਦਾ ਤੂੰ ਚੱਲ ਮੈਂ ਤੇਰੇ ਮੰਗਦੀ ਆਇਆ, ਤੇ ਹੁਣ ਆਈ ਨਹੀਂ। ਕਿਹੜੇ ਵੇਲੇ ਹੋ ਗਏ, ਮੈਨੂੰ ਤਾਂ ਡਿੱਕੀ ਜਾਂਦੀ ਨੂੰ। ਚੱਲ ਹੋਰ ਤੋੜ ਲਾਨੀ ਆ ਥੋੜਾ ਕਣਾ। ਹਾਂ ਹਾਂ, ਥੱਕ ਗਈ ਮੈਂ ਤਾਂ ਜਮਾਂ। ਤਾਈ ਵਰਗੀਆਂ ਨੂੰ ਐ ਨਹੀਂ ਵੀ ਇੱਥੋਂ ਤੋੜ ਕੇ ਲੈ ਜਾਈਏ ਤੇ ਧਰ ਲਈਏ, ਤੇ ਜਦੋਂ ਧਰ ਲਿਆ ਉਦੋਂ ਡੋਲੂ ਚ ਪਾਈ ਕੁੜੇ, ਗੜਬੀ ਚ ਪਾਈ ਕੁੜੇ, ਹੈਂ। ਆਪ ਨੂੰ ਘੱਟ ਰਹਿ ਜਾਂਦਾ ਤੇ ਉਹੀ ਗੱਲ mangte ਵੱਧ ਲੈ ਜਾਂਦੇ ਆ ਮੰਗ ਮੰਗ ਕੇ, ਤਾਂ ਹੀ ਤਾਂ ਵੱਧ ਤੋੜ ਕੇ ਲੈ ਜਾਂਦੀ ਆਂਗੀ। ਐਂ ਕਰੂੰਗੀ, ਕੱਚਾ ਰੱਖ ਲੂੰਗੀ, ਜਿਹੜੀ ਕੋਈ ਲੈਣ ਆਇਆ ਕਰੂ ਸਾਗ ਕਹਦਾ ਕਰੂ ਆ ਪਿਆ ਭਈ ਚੱਕ ਕੇ ਲੈ ਜਾਓ ਤੇ ਧਰ ਲਓ। ਰਿੱਝੇ ਰਜਾਏ ਤਾਂ ਮੈਂ ਜਮਾ ਨਹੀਂ ਦਿੰਦੀ ਕਿਸੇ ਨੂੰ। ਮੈਂ ਤਾਂ ਉਹਨੂੰ ਡੀਕ ਡੀਕ ਕੇ ਵੀ ਥੱਕ ਗਈ, ਕਿਹੜੇ ਵੇਲੇ ਹੋ ਗਏ ਬੈਠੀ ਨੂੰ, ਕਿੰਨਾ ਕੁ ਚਿਰ ਬੈਠੀ ਰਹਾਂ ਉਰੇ। ਹੁਣ ਤਾਂ ਮੈਨੂੰ ਜਾਣੀ ਪਊਗਾ ਔਖੀ ਸੌਖੀ ਨਹੀਂ ਝੋਲਾ ਲੈ ਕੇ। ਕਹਿ ਕੇ ਕਿ ਮੈਂ ਹਰਾ ਲੈਣਾ ਆਉਣਾ, ਮੈਂ ਤੈਨੂੰ ਨਾਲ ਲਿਆਉਂਗਾ, ਮੁੜ ਕੇ ਹੁਣ ਆਉਂਦਾ। ਮੈਂ ਤਾਂ ਕਮਲੀ ਨੇ ਝੋਲਾ ਵੀ ਐਡਾ ਭਰ ਲਿਆ ਤੋੜ ਤੋੜ ਕੇ, ਪਾਲਕ ਪਾ ਲਈ, ਸਾਗ ਪਾ ਲਿਆ, ਹੈਂ। ਹੁਣ ਚੱਕਿਆ ਨਹੀਂ ਜਾਂਦਾ ਇਹ, ਕਿਵੇਂ ਚੱਕਾਂ ਹੁਣ? ਐਂ ਕਰਦੀ ਹਾਂ, ਹੁਣ ਤਾਂ ਸਿਰ ਤੇ ਹੀ ਧਰ ਲੈਣੀ ਆ, ਹੋਰ ਤਾਂ ਕੋਈ ਹੱਲ ਨਹੀਂ। ਬਾਂਹ ਤਾਂ ਮੇਰੀ ਦੁਖਣ ਲੱਗ ਜੂ, ਬਾਂਹ ਤੇ ਧਰਿਆ, ਸਿਰ ਤੇ ਧਰ ਕੇ ਟੱਪ ਜਾਨੀ ਆ। ਹੋ ਹੋ, ਜਾ ਕੇ ਹਜੇ ਧੋਣਾ ਹੋਊ, ਫਿਰ ਚੀਰਨਾ ਹੋਊ, ਫਿਰ ਧਰਨਾ ਪਊ, ਹਜੇ ਲੱਕੜਾਂ ਭਾਲਣੀਆਂ ਪੈਣਗੀਆਂ, ਕੋਈ ਲੱਕੜ ਨਹੀਂ ਅੰਦਰ ਦੇਖਦੀਆਂ ਜਾ ਕੇ ਜੇ ਹੋਣਗੀਆਂ। ਹੁਣ ਤਾਂ ਆਹ ਵੀ ਬਲਾਈ ਸੋਹਣਾ ਖੜਾ ਸੀ, ਜੀ ਤਾਂ ਐਂ ਕਰਦਾ ਇੱਕ ਝੋਲਾ ਹੋਰ ਭਰ ਕੇ ਲੈ ਜਾ, ਤੌੜੀ ਭਰ ਕੇ ਧਰ ਲਾਂ ਸਾਗ ਦੀ, ਸਾਰਾ ਸਿਆਲ ਨਾ ਮੁੱਕੇ। ਕਿਸੇ ਨੂੰ ਮੰਗਿਆ ਜਾਵਾਂ, ਕਿਸੇ ਨੂੰ ਕੜਛੀ ਕੀ ਦਿੰਨੀ ਆ ਮੈਂ, ਕਿੰਨਾ ਮਰਜ਼ੀ ਆਈ ਜਾਣ, ਲੁਕੋ ਕੇ ਰਿਚ ਰਿੰਨੂਗੀ। ਵੱਟੇ ਵੱਟ ਚੱਲਾਂ, ਕੋਈ ਦੇਖਦਾ ਤਾਂ ਨਹੀਂ, ਸਭ ਦੇ ਬਾਹਰ ਅੜੇ ਪਏ ਆ, ਕਿਸੇ ਨੂੰ ਨਾ ਪਤਾ ਲੱਗੇ ਵੀ ਹਰਪ੍ਰੀਤ ਸਾਗ ਲੈ ਕੇ ਆਈ ਹੈ। ਲਿਜਾ ਕੇ ਲੁਕੋ ਕੇ ਉਹੀ ਗੱਲ ਅੰਦਰ ਧਰ ਕੇ ਧੋਊਂਗੀ ਮੈਂ ਤਾਂ, ਧੋਂਦੀ ਵੀ ਨਹੀਂ ਬਾਹਰ। ਹਾਏ ਹਾਏ, ਦਮ ਚੜ ਜਾਂਦਾ। ਸਾਗ ਕਿਤੇ ਤੋੜਨੇ ਧਰਨੇ ਲਿਆਉਣੇ ਸੌਖੇ ਪਏ ਨਾ, ਤੇ ਭਾਂਡੇ ਵੇਲੇ ਬਸ ਇੱਕ ਭਾਂਡਾ ਲੈ ਕੇ ਆਉਣਾ ਅਗਲੀ ਨੇ ਬਾਹਰ ਗਏ, ਕੁੜੇ ਵੀ ਲੈ ਜੇ ਸਾਗ ਬਣ ਗਿਆ, ਪਾਈ ਦੋ ਕੁ ਕੜਛੀਆਂ, ਪਾਈ ਦੋ ਕੁ ਕੜਛੀਆਂ, ਦੋ ਦੋ ਕੜਛੀਆਂ ਨਾ ਮੇਰਾ ਤਾਂ ਪਤੀਲਾ ਖਾਲੀ ਕਰ ਜਾਂਦੀਆਂ ਸਾਰਾ। ਐਤਕੀ ਮੈਂ ਤਾਂ ਇੱਕੋ ਕਰ ਲਿਆ, ਮੈਂ ਬਾਹਰ ਡਾ ਕੇ ਬਣਾਇਆ ਕਰੂੰ, ਕਿਸੇ ਨੂੰ ਨਹੀਂ ਦਿੰਦੀ ਕੜਛੀ ਵੀ ਇੱਕ ਸਾਗ ਦੀ।
ਹੈ ਮੈਂ ਤਾਂ ਦਮੋਂ ਨਿਕਲ ਗਈ, ਮੇਰੇ ਤਾਂ ਢੂਹੀ ਦੁਖਣ ਲੱਗ ਗਈ। ਕੋਈ ਬੁੜੀ ਹੋਵੇ ਉਹੀ ਗੱਲ ਉਹਨੂੰ ਭੇਜ ਦਿਆਂ, ਉਹ ਤੋੜ ਕੇ ਲੈ ਜੇ, ਕੱਲੀ ਜਾਣੀ ਰਹੇਗੀ। ਅਜੇ ਤਾਈ ਨੂੰ ਪੁੱਛਦੀ, ਤਾਈ ਤੜਾਉਣ ਤਾਂ ਆ ਜਾਂਦੀ, ਤਾਈ ਕਹਿੰਦੀ ਅੱਧਾ ਮੈਨੂੰ ਦੇ ਦੀ। ਤਾਈ ਦਾ ਕੀ ਉਹੀ ਗੱਲ। ਹੇ ਥੱਕ ਗਈ ਮੈਂ ਤਾਂ ਜਮਾ, ਮਸਾਂ ਲਿਜਾ ਕੇ ਸਿੱਟੂੰਗੀ ਝੋਲਾ ਹੁਣ ਘਰੇ। ਓਹੋ ਜਮਾ ਥੱਕ ਕੇ ਡਿੱਗੀ ਆਂ, ਦੇਖ ਲਾ ਖੜਾ ਹੈ ਜੇ ਰੇਹ ਦੀਆਂ ਬੋਰੀਆਂ ਧਰੀ, ਕੋਈ ਬਾਈ ਤਾਂ ਹੀ ਨਹੀਂ ਨਾ। ਮੈਨੂੰ ਕਹਿੰਦਾ ਕਿ ਮੈਂ ਸਾਗ ਵਿੱਚ ਧਰ ਲਿਆਉਂ ਰੇੜੀ ਦੇ, ਤੇ ਤੂੰ ਮੁੜ ਕੇ ਆਈ ਨਹੀਂ ਉੱਥੇ। ਮੈਂ ਡਿੱਕੀ ਗਈ ਵੀ ਹੁਣ ਆਉਣਾ ਹੁਣ ਆਉਣਾ ਰੇੜੀ ਲੈ ਕੇ।
ਉਹ ਤੂੰ ਤਾਂ ਮੈਨੂੰ ਉੱਥੇ ਖੇਤ ਡੀਕੀ ਗਈ।
ਹਾਂ।
ਉਹ ਮੇਰਾ ਦੋਸਤ ਆ ਗਿਆ, ਮੈਂ ਤਾਂ ਉਹਨੂੰ ਚਾਹ ਵੀ ਆਪ ਬਣਾ ਕੇ ਪਈ, ਮੈਨੂੰ ਚਾਹ ਬਣਾਉਣੀ ਨਾ ਆਵੇ ਕਹਾਂ।
ਨਾ ਫਿਰ ਜੇ ਤੇਰਾ ਦੋਸਤ ਆ ਗਿਆ, ਤੂੰ ਦੋਸਤ ਨੂੰ ਐ ਕਹਿੰਦਾ ਵੀ ਉਹ ਖੇਤ ਬੈਠੀ ਆ ਹਰਪ੍ਰੀਤ ਨੇ, ਮੈਂ ਹਰਾ ਲੈ ਚੱਕ ਲਿਆ, ਮੈਂ ਮੈਂ ਉਹਨੂੰ ਲਿਆਵਾਂ ਤੇ ਆ ਕੇ ਬਣਾ ਦੂਗੀ। ਉਹ ਬਹਿ ਜਾਂਦਾ ਦੋ ਮਿੰਟ।
ਉਹ ਤੂੰ ਤਾਂ ਉਹ ਕਿੱਥੋਂ ਬਹਿ ਜਾਂਦਾ ਵਿਚਾਰੇ ਨੇ, ਉਹ ਤਾਂ ਇੱਥੇ ਮੱਝ ਲੈਣ ਆਇਆ ਸੀਗਾ।
ਇਹ ਜਿਹਾ ਕਿਹੜਾ ਦੋਸਤ? ਐ ਤਾਂ ਫਿਰ ਅਗਲਾ ਤਾਂ ਤੁਰੇ ਹੀ ਫਿਰਦਾ, ਕੋਈ ਮੈਂਸ ਲੈਣ ਆ ਗਿਆ, ਕੋਈ ਗਾਂ ਲੈਣ ਆ ਗਿਆ, ਹਰੇਕ ਨੂੰ ਘਰੇ ਬਾੜ ਕੇ ਖੜਾ ਲਿਆ ਕਰ, ਆ ਜਾ ਚਾਹ ਪੀ ਜਾ।
ਹਾਂ, ਉਹ ਮੈਂ ਉੱਥੇ ਬਾਹਰ ਗਏ ਜੇ ਖੜਾ ਸੀ, ਮੈਂ ਤਾਂ ਮਾੜਾ ਜਿਹਾ ਕਹਿ ਤਾ, ਮੈਂ ਕਿਹਾ ਬਾਈ ਚਾਹ ਬਣਾ ਲੈਨੇ ਆ।
ਮੈਨੂੰ ਪਤਾ ਹੀ ਐ ਕਿਸੇ ਨੂੰ ਲੰਘਣ ਨਹੀਂ ਦਿੰਦਾ ਕੋਈ ਬਾਹਰ ਮੂਹਰ ਦੀ ਜਾਂਦਾ ਵੀ ਉਸੇ ਨੂੰ ਕਹਿ ਦੇਣਾ ਆ ਜਾਓ ਚਾਹ ਪਿਆ ਪੀ ਕੇ ਜਾਇਓ, ਚਾਹ ਬਿਨਾਂ ਨਾ ਜਾਇਓ, ਜਣੇ ਦੀ ਚਾਹ ਦਾ ਲੰਗਰ ਲਾਇਆ ਹੁੰਦਾ।
ਉਹ ਜਦੋਂ ਆਪ ਜਾਂ ਮੇਰੀ ਗੱਲ ਸੁਣ, ਜਦੋਂ ਆਪ ਜਾਂਦੇ ਆ ਅਗਲਾ ਵੀ ਚਾਹ ਪਿਆਉਂਦਾ ਹੀ ਐ, ਫਿਰ ਚਾਹ ਪਿਆਤੀ ਫਿਰ ਕੀ ਹੋ ਗਿਆ?
ਹੂੰ ਫਿਰ ਨਾ ਪੀ ਕੇ ਆਇਆ ਕਰੋ, ਨਾ ਅਗਲੇ ਦੇ ਪੀਓ ਚਾਹ, ਨਾ ਕਿਸੇ ਨੂੰ ਪਿਆਓ, ਸੁੱਕਾ ਸਿੱਧਾ ਰੱਖੋ।
ਆਪਣੀ ਤਾਂ ਪਹਿਲਾਂ ਦੇਖੀ ਰੇਹੜੀ ਜੀ ਪੈਂਚਰ ਹੋਈ ਪਈ ਐ, ਤਾਂ ਕਿਸੇ ਦੀ ਮੰਗ ਕੇ ਲਿਆਈ ਸੀ, ਰੇਹ ਦੀਆਂ ਬੋਰੀਆਂ ਧਰ ਕੇ ਲਿਆਇਆ ਦੋ ਚ।
ਅੱਛਾ ਹੁਣ ਤੇਰੀ ਰੇੜੀ ਪੈਂਚਰ ਹੋ ਗਈ ਨਾ, ਫਿਰ ਤੂੰ ਘੱਟ ਤੋਂ ਘੱਟ ਤੂੰ ਮੈਨੂੰ ਐ ਤਾਂ ਕਹਿਣਾ ਨਾ ਵੀ ਜੇ ਮੈਥੋਂ ਨਾ ਆ ਗਿਆ ਤੂੰ ਆ ਜੀ।
ਤੈਨੂੰ ਐ ਪਤਾ ਵੀ ਕਿੰਨਾ ਚਿਰ ਹੋ ਗਿਆ ਤੈਨੂੰ ਗਈ ਨੂੰ?
ਮੈਂ ਤਾਂ ਨਾ ਉੱਥੇ ਬੈਠੀ ਡਿੱਕੀ ਨਹੀਂ, ਮੈਂ ਤਾਂ ਤੋੜ ਕੇ ਸਾਗ ਵੱਟ ਦੇਵੇਗੀ ਵੀ ਹੁਣ ਆਇਆ ਹੁਣ ਆਇਆ ਰੇੜੀ ਲੈ ਕੇ ਹਰਾ ਲੈਣਾ ਹੋਊਗਾ, ਸਾਗ ਤੋੜ ਲੈ, ਮੈਂ ਲਾਲਚ ਚ ਵੱਧ।
ਉਹ ਤਾਂ ਪੰਡ ਬੰਨੀ ਬੈਠੀ ਐ, ਕੋਈ ਐ ਮੱਝਾਂ ਨੂੰ ਪਾਉਣਾ, ਆਪਾਂ ਇੰਨਾ ਸਾਗ ਤੋੜੀ ਦਾ ਹੁੰਦਾ ਤੇਰੇ ਵਾਂਗੂ।
ਆਹੋ ਬੰਦੇ ਮੱਝਾਂ ਵਰਗੇ ਹੋਏ ਪਏ ਨੇ ਹੁਣ, ਆ ਮੱਝਾਂ ਦਾ ਖਾਣਾ ਤਾਂ ਖਾਈ ਜਾਂਦੇ ਆ, ਆਹੀ ਹਰਾ ਮੈਸਾਂ ਖਾਂਦੀਆਂ ਹੀ ਆਪਾਂ ਖਾਂਦੇ ਆ, ਹਰਾ ਹੀ ਆ ਬਸ।
ਹੂੰ ਆਹੋ ਆਹੋ, ਇਹਦਾ ਮਤਲਬ ਹੁਣ ਤੌੜਾ ਭਰ ਕੇ ਬਣਾ ਲੇਗੀ ਹੁਣ।
ਇੰਨਾ ਮੰਨ ਗੱਲ ਇੰਨੀ ਐ, ਮੈਸਾਂ ਨੂਣ ਮਿਰਚ ਨਹੀਂ ਪਾ ਕੇ ਖਾਂਦੀਆਂ, ਆਪਾਂ ਨੂਣ ਮਿਰਚ ਰਲਾ ਕੇ ਖਾ ਲਾਂਗੇ, ਹੈ ਤਾਂ ਇੱਕੋ ਹੀ ਚੀਜ਼ ਆ।
ਉਹ ਆਹ ਹਾਏ ਤਾਂ ਹਰਈ ਤੌੜਾ ਭਰ ਕੇ ਬਣਾ ਲੈਣੀ ਆ, ਫਿਰ ਇਹ ਰੋਜ਼ ਹੀ ਸਾਗ ਰੋਜ਼ ਹੀ ਚੱਕ ਪਰੇ ਨੂੰ ਲੈ ਜਾ ਪਰੇ ਹੁਣ।
ਤੇ ਫੇਰ ਹੋਰ ਕੀ। ਹਾਂ ਮੈਂ ਤੈਨੂੰ ਦੱਸਾਂ, ਕਿਸੇ ਨੂੰ ਦੱਸਣਾ ਨਹੀਂ ਚਾਹੀਦਾ। ਮੈਂ ਲੁਕ ਲੁੱਕ ਕੇ ਆਈ ਆਂ ਗਲੀ 'ਚ, ਕਿਸੇ ਦਾ ਬਾਹਰ ਨਹੀਂ ਖੁੱਲਾ, ਕਿਸੇ ਨੂੰ ਨਾ ਪਤਾ ਲੱਗੇ ਵੀ ਹਰਪ੍ਰੀਤ ਸਾਗ ਲੈ ਕੇ ਆਈ ਜਾਂ ਸਾਗ ਧਰਦੀ ਐ, ਨਹੀਂ ਮੰਗਣ ਵਾਲੀਆਂ ਦੀ ਲੈਣ ਲੱਗ ਜਾਂਦੀ ਐ।
ਉਹ ਚੰਗਾ ਨਹੀਂ ਦੱਸਦਾ ਮੈਂ, ਮੈਂ ਕੀ ਢੰਡੋਰਾ ਪਿੱਟਦਾ।
ਚੰਗਾ ਫਿਰ।
ਕਹਿੰਦੀ ਕਿ ਕਿਸੇ ਨੂੰ ਦੱਸੀ ਨਾ, ਝੋਲਾ ਭਰੀ ਹੁੰਦੀ ਐ, ਜੇ ਨਾ ਕਿਸੇ ਨੂੰ ਦੱਸਿਆ ਤਾਂ ਮਹੀਨਾ ਨਹੀਂ ਮੁੱਕਣਾ ਇਹ ਤਾਂ। ਮੈਂ ਤਾਂ ਸਮਝਦੀ ਦੱਸ ਕੇ ਆਉਂਗਾ ਤਾਈ ਨੂੰ ਵੀ ਸਾਡੇ ਲਿਆ ਤਾਈ ਸਾਗ, ਬਥੇਰਾ ਸਾਗ ਬਣਾਇਆ ਉਹਨੇ।
ਗੰਢਾ ਤਿਆਰ ਕਰਨ ਲੱਗ ਗਈ, ਸਬਜ਼ੀ ਬਣਾਉਣ ਨੂੰ ਲਸਣ ਛਿੱਲਣ ਲੱਗ ਗਈ। ਦਾਲ ਨਹੀਂ ਕੋਈ ਹਜੇ, ਪਾਣੀ ਨਹੀਂ ਤਿਆਰ। ਚੱਲ ਕੇਰਾਂ ਛਿੱਲ ਤਾਂ ਲਵਾਂ, ਕੋਈ ਤਾਂ ਆਊਗੀ ਦਾਲ ਪਾਣੀ ਵਾਲਾ ਭਾਈ।
ਤਾਈ ਕਿਵੇਂ ਗਲੀ 'ਚ ਹੀ ਬੈਠੀ, ਕੀ ਗੱਲ ਆ, ਛਿੱਲੀ ਜਾਨੀ ਲਸਣ ਲੁਸਣ ਜੀ ਕਿ ਸਾਗ ਸੂਗ ਬਣਾਉਂਗੇ ਅੱਜ?
ਵੇ ਭਾਈ, ਸਾਗ ਤਾਂ ਕਿਹੜਾ ਬਣਾਉਣਾ ਭਾਈ, ਮੈਂ ਤਾਂ ਸਬਜ਼ੀ ਵਾਲੇ ਭਾਈ ਨੂੰ ਉਡੀਕਦੀ ਸੀ। ਮੈਂ ਕਿਹਾ ਚੱਲ ਕੇਰਾਂ ਨਾ ਤਾਂ ਲਸਣ ਛਿੱਲ ਲਾਂ, ਨਾਲੇ ਗੰਢਾ ਚੀਰ ਲਾਂ, ਐਨੇ ਮੈਂ ਕਿਹਾ ਕੋਈ ਆਜੂ ਤੇ ਫਿਰ ਮੈਂ ਕਿਹਾ ਚੱਲ ਮੈਂ ਲੈ ਲੂੰਗੀ।
ਤਾਈ ਆਈ ਨਹੀਂ ਕੋਈ ਸਬਜ਼ੀ ਵਾਲਾ ਅੱਜ?
ਕੋਈ ਨਹੀਂ ਆਇਆ ਭਾਈ, ਪੁੱਛਣਾ ਮੈਂ ਤਾਂ ਉਡੀਕੀ ਜਾਨੀ ਹੈਗੀ।
ਤਾਈ ਫਿਰ ਹੁਣ ਕਾਹਦੀ ਬਣਾਏਗੀ ਦਾਲ ਸਬਜ਼ੀ?
ਹੁਣ ਤਾਂ ਭਾਈ ਦੇਖੋ, ਹਜੇ ਤਾਂ ਨਹੀਂ, ਫੇਰ ਜੇ ਤਾਂ ਕੋਈ ਭਾਈ ਆ ਗਿਆ ਫਿਰ ਤਾਂ ਭਾਈ ਕੋਈ ਗੋਭੀ ਲੈ ਲੂੰ, ਨਹੀਂ ਗਾਜਰਾਂ ਲੈ ਲੂੰਗੀ।
ਤੇ ਨਹੀਂ ਫਿਰ ਭਾਈ ਮੂੰਗੀ ਧਰੂੰਗੀ, ਫਿਰ ਹੋਰ ਕੀ ਕਰੂੰਗੀ?
ਤਾਈ ਮੇਰੀ ਗੱਲ ਸੁਣ ਲੈ, ਜਮਾ ਨਾ ਮੂੰਗੀ ਧਰੀ। ਕਿਉਂ ਮੂੰਗੀ ਧਰਦੀ ਐ? ਜੋ ਮੂੰਗੀ ਨਾਲ ਤਾਂ ਯੂਰਿਕ ਐਸਿਡ ਹੋ ਜਾਂਦਾ, ਬਾਹਲੀ ਮਾੜੀ ਐ ਦਾਲਾਂ ਖਾਧੀਆਂ ਤਾਂ।
ਵੇ ਪੁੱਤ ਫਿਰ ਹੋਰ ਕੀ ਕਰੀਏ, ਹੁਣ ਤਾਂ ਫਿਰ ਬੁਰਕੀ ਤਾਂ ਡਬੋਣੀ ਪੈਂਦੀ ਆ ਕਾਸੇ ਚ ਦਾਲ ਚ।
ਉਹ ਤਾਂ ਤਾਈ ਤੇਰੀ ਗੱਲ ਠੀਕ ਐ, ਮੈਂ ਤਾਂ ਤੈਨੂੰ ਐਂ ਦੱਸਦਾ, ਤੂੰ ਮੇਰਾ ਤਾਂ ਨਾਂ ਨਾ ਲਈ। ਹਰਪ੍ਰੀਤ ਨਾਲ ਜਾਂ ਗੱਟਾ ਭਰ ਕੇ ਲਈਏ ਸਰੋਂ ਦਾ ਸਾਗ।
ਸਾਗ ਲਈ ਆ?
ਹਾਂ, ਸਾਗ ਬਣਾਊਗੀ ਤੇ ਉਹ ਤਾਂ ਨਾ ਇੰਨਾ ਇੰਨਾ ਤੋੜ ਲਿਆਉਂਦੀ ਐ ਇਕੱਠੇ ਹੀ, ਫਿਰ ਮਹੀਨਾ ਮਹੀਨਾ ਮੁੱਕਦਾ ਨਹੀਂਗਾ, ਪੰਗਾ ਖੜਾ ਕਰ ਦਿੰਦੀ ਐ। ਤੈਨੂੰ ਮੈਂ ਦੱਸ ਦਿੰਦਾ, ਤੇ ਤੂੰ ਐਂ ਕਰ, ਆਹ ਨਾ ਜਿਹੜਾ ਲਸਣ ਗੰਢਾ ਜਿਹਾ ਉੱਥੀ ਉਹਦੇ ਕੋਲ ਹੀ ਲੈ ਕੇ ਵਗ ਜਾ, ਸਾਗ 'ਚ ਹੀ ਪਾ ਦੀ, ਆ ਡੌਂਗਾ ਜਿਹਾ ਸਾਰੀ ਭਰ ਲਈ ਸਾਗ ਦਾ ਪਰੇ, ਨਾਲੇ ਸਾਗ ਪਰੇ ਨਿਬੜ ਜੂ, ਸਾਡਾ ਖਹਿੜਾ ਛੁੱਟੂਗਾ ਨਾਲੇ ਸਾਗ ਤੋਂ।
ਪਤਾ ਲਿਆਊ ਭਾਈ, ਇੱਕ ਦੋ ਵਾਰੀ ਮੈਂ ਗਈ ਐ, ਐ ਜਵਾਕਾਂ ਵਾਂਗੂ ਨਾ ਕੜਛੀ ਕਪਾ ਦਿੰਦੀ ਐ, ਨਾ ਤਾਂ ਭਾਈ ਕੋਈ ਸਰਿਆ ਜਾ ਉਹਦੇ ਨਾਲ ਸਰੇ, ਤੇ ਫਿਰ ਇੱਕ ਦੂਜਾ ਕਹਿ ਦਿੰਦਾ ਮੈਨੂੰ ਦੇ ਦਿਓ, ਮੈਨੂੰ ਦੇ ਦਿਓ ਸਾਗ।
ਤਾਈ ਤੂੰ ਬਾਹਲਾ ਨਾ ਬੋਲੀ, ਤੂੰ ਚੁੱਪ ਕਰਕੇ ਨਾ ਆਹ ਸਾਰਾ ਸਮਾਨ ਜਾ ਕੇ ਦੇ ਭਾਈ, ਮੈਂ ਤਾਂ ਸਾਗ ਦੀ ਤਿਆਰੀ ਕਰਾਉਣੀ ਹੈ ਤੇਰੇ ਨਾਲ, ਤੇ ਤੇਰਾ ਹਨਾ ਮੈਂ ਭਰ ਕੇ ਦੇਊਂ ਡੌਂਗਾ ਜਾ।
ਹੂੰ ਆਹਾ,
ਆਹੋ, ਮੈਂ ਆਪੇ ਭਰੂੰਗਾ।
ਚੱਲ ਫੇਰ ਤਾਂ ਵਧ ਗਈ ਆ ਭਾਈ, ਨਾਲ ਸਾਗ ਨੂੰ ਤਾਂ ਮੇਰਾ ਤਾਂ ਬਲਾਈ ਜੀ ਕਰਦਾ, ਹਜੇ ਸਾਗ ਦਾ ਦੇਖਣ ਦੀ ਦਾ ਇੰਨਾ ਹੋਇਆ ਨੀ।
ਹਾਂ, ਹੁਣ ਹੁਣ ਤਾਂ ਮੈਂ ਹਾਂ ਤਾਈ ਐਵੇਂ ਨਾ ਮੂੰਗੀ ਮੰਗੀ ਨਾ ਧਰੀ, ਹੁਣ ਤਾਂ ਮੈਂ ਜਾ ਕੇ ਨਾ ਨੀਂਜ ਮੜਾ ਜਾ ਹਰਾ ਵੱਢ ਕੇ ਲਿਆਉਣਾ, ਤੇ ਤੂੰ ਨਾ ਸਾਗ ਦੀ ਉਹਦੇ ਨਾਲ ਕਰਾ ਦੇ ਤਿਆਰੀ, ਤੇ ਡੌਂਗਾ ਇਹ ਤੇਰਾ ਮੈਂ ਭਰੂੰਗਾ ਆਪੇ।
ਚੱਲ ਤੂੰ ਜਾਇਆ ਭਾਈ। ਚੰਗਾ ਫਿਰ ਮੈਂ ਜਾਨੀ ਆ ਭਾਈ।
ਹਾਂ ਚੰਗਾ ਤਾਈ, ਤੂੰ ਸਾਗ ਰੇ, ਮੈਂ ਕਿਸੇ ਤੇ ਹੋਰ ਵੀ ਕਹੂੰਗਾ ਪਰੇ।
ਕੁੜੇ ਹਰਪ੍ਰੀਤ ਦੀਦੀ ਨੀ ਪਤਾ ਨੀ ਕਿੱਥੇ ਜੇ ਬਲਾ ਕੀ ਅੰਦਰ ਹੀ ਕੋਈ ਸਾਗ
ਕੀ ਹੈ ਤਾਈ?
ਉਹ ਇੱਧਰ ਆ ਜਾ ਭਾਈ ਫੇਰ, ਆ ਜਾ ਆ ਜਾ ਭਾਈ।
ਇੱਧਰ ਹੀ ਰਹਿ, ਇੱਧਰ ਹੀ ਆ ਗਈ ਮੈਂ, ਇੱਥੇ ਆ ਗਈ। ਇਹਨੂੰ ਪਤਾ ਨਹੀਂ ਕਿੱਧਰੋਂ ਪਤਾ ਲੱਗ ਗਿਆ, ਜੇ ਇਹਨੂੰ ਸਾਗ ਦਾ ਪਤਾ ਲੱਗ ਗਿਆ ਨਾ, ਐਡਾ ਧਾਮਾ ਚੱਕੀ ਫਿਰਦੀ ਹੈਗੀ। ਮੈਂ ਤਾਂ ਮਸਾਂ ਚੋਰ ਲਿਆ ਕੇ ਧਰਿਆ ਹੈਗਾ ਜੱਬ ਖਾਨਾ। ਹਾਂ ਤਾਈ, ਕੀ ਕਹਿਨੀ ਐ?
ਨਾ ਭਾਈ ਲਸਣ ਗੰਢਾ ਤਾਂ ਮੈਂ ਦੇਖ ਛਿੱਲੀ ਜਾਂਦੀ ਸੀ ਤੇ ਮੁੰਡਾ ਵਾ ਗਿਆ ਗਰਲਾਲ, ਮੈਨੂੰ ਕਹਿੰਦਾ ਤਾਈ ਅਸੀਂ ਸਾਗ ਧਰਿਆਗਾ, ਤੇ ਕਹਿੰਦਾ ਸਾਡੇ ਘਰੀ ਲੈ ਜਾ ਤੂੰ ਲਸਣ ਤੇ ਗੰਢਾ।
ਦੇਖ ਤਾਈ, ਸਾਗ ਧਰਿਆ ਨੀਗਾ, ਧਰਨਾ ਸੀਗਾ, ਲਿਆਂਦਾ ਪਿਆ, ਮੇਰਾ ਟਾਈਮ ਨਹੀਂ ਲੱਗਿਆ, ਮੈਂ ਤਾਂ ਮੂੰਗੀ ਦੀ ਦਾਲ ਧਰੀ ਐ।
ਨਾ ਭਾਈ ਲੈ ਮੈਨੂੰ ਮੁੰਡੇ ਨੇ ਆਖਿਆ, ਕਹਿੰਦਾ ਸਾਗ ਧਰਿਆ ਤਾਈ ਵਾਲੀ।
ਨਾ ਬਾਲਾ ਨਾ ਥੋੜਾ, ਜਦੋਂ ਸਾਗ ਹੀ ਨਹੀਂ ਧਰਿਆ ਮੈਂ, ਤੂੰ ਹੱਦ ਕਰਨੀ ਐ।
ਨਾ ਭਾਈ ਮੈਨੂੰ ਕਹਿ ਕੇ ਗਿਆ, ਕਹਿੰਦਾ ਤਾਈ ਅਸੀਂ ਵੱਧ ਧਰ ਲਿਆ, ਕਹਿੰਦਾ ਤੇ ਤੂੰ ਪਵਾ ਲਈ ਕਹਿੰਦਾ।
ਤਾਈ ਉਹ ਤਾਂ ਐਵੇਂ ਮਾਰਦਾ ਭਕਾਈ, ਉਹ ਦੱਸ ਕੀ ਮੈਨੂੰ ਚੀਰ ਕੇ ਦੇ ਕੇ ਗਿਆ ਵੀ ਵੱਧ ਧਰਿਆਗਾ, ਕਿੱਥੇ ਧਰਿਆ? ਜਦੋਂ ਮੈਂ ਤੈਨੂੰ ਆਖੀ ਜਾਂਦੀ ਆ, ਜੇ ਕੱਲ ਨੂੰ ਧਰਿਆ ਕੱਲ ਨੂੰ ਲੈ ਜੀ, ਤਾਈ ਬਣ ਕੇ ਘਰੇ ਵਗ ਜਾ ਜੇ ਸਾਗ ਧਰਿਆ।
ਨਾ ਭਾਈ ਮੈਂ ਤਾਂ ਦੇਖ ਨਾ ਨਾ ਮੈਂ ਤਾਂ ਭਾਈ ਸਾਗ ਲੈ ਕੇ ਜਾਊਂਗੀ, ਸਾਗ ਤਾਂ ਧਰਿਆ ਦੇਖ ਹਰਪ੍ਰੀਤ, ਤੇ ਲਸਣ ਗੰਢਾ ਦੇਖ ਮੈਂ ਭਾਈ ਤੇਰਾ ਚੀਰਦੀ ਆਂ, ਤੇ ਨਾਲ ਦੇਖ ਮੈਂ ਤੇਰੇ ਸਾਰਾ ਕੁਝ ਕਰਾ ਦੂੰਗੀ, ਮੈਨੂੰ ਸਾਗ ਦੇ ਦੀ।
ਮੈਂ ਤੁਹਾਡੇ ਘਰੇ। ਅੱਛਾ ਨਾ ਲਸਣ ਗੰਢਾ ਤੂੰ ਘਰੋਂ ਲੈ ਕੇ ਆ ਗਈ
ਹੋਰ ਭਾਈ ਮੈਂ ਘਰੋਂ ਮੈਂ ਤਾਂ ਮੂੰਗੀ ਦੀ ਦਾਲ ਵਾਸਤੇ ਤਿਆਰ ਕਰਦੀ ਸੀ।
ਤਾਈ, ਫਿਰ ਮੂੰਗੀ ਦੀ ਦਾਲ ਧਰ ਲੈ, ਮੂੰਗੀ ਦੀ ਦਾਲ ਹੀ ਤਾਂ ਮੈਂ ਧਰੀ ਐ, ਮੈਂ ਤਾਂ ਤੜਕਾ ਲਾਉਂਗੀ, ਸਾਬਤ ਮੂੰਗੀ ਧਰੀ ਐ।
ਨਹੀਂ ਭਾਈ ਨਹੀਂ ਭਾਈ ਮੈਂ ਤਾਂ ਸਾਗ ਨੂੰ ਜੀ ਕਰਦਾ, ਤੇ ਮੈਨੂੰ ਕਹਿ ਕੇ ਗਿਆ, ਕਹਿੰਦਾ ਸਾਗ ਲਿਆਈ ਤਾਈ, ਤੇ ਕਹਿੰਦਾ ਤੂੰ ਸਾਡੇ ਘਰੇ ਵਗ ਚੱਲ, ਕਹਿੰਦਾ ਨਾਲ ਕੰਮ ਕਰਾ ਦੀ, ਕਹਿੰਦਾ ਹਰਪ੍ਰੀਤ ਦੇ।
ਚੰਗਾ ਤਾਈ, ਇੱਥੇ ਬਹਿ ਕੇ ਛਿੱਲ ਲਾ ਭਾਈ, ਫਿਰ ਐਂ ਕਰੀ ਸਾਗ ਧੋ ਕੇ ਫੜਾ ਦੇਣੀ ਤੈਨੂੰ, ਤੂੰ ਮੈਨੂੰ ਚੀਰ ਕੇ ਦੇ ਦੇ, ਫਿਰ ਮੈਂ ਧਰ ਲੂੰਗੀ।
ਚੱਲ ਫੜਾ ਭਾਈ ਫੇਰ ਮੈਨੂੰ, ਮੈਨੂੰ ਧੋ ਕੇ ਫੜਾ ਤੇ ਮੈਂ ਚੀਰ ਦੂੰਗੀ।
ਹੱਦ ਹੋਈ ਪਈ ਐ ਨੀ, ਉਹੀ ਗੱਲ ਹੈ, ਬੰਦਾ ਚੀਜ਼ ਲੈਣ ਆਵੇ ਬੰਦਾ ਕਹੇ ਤੋਂ ਮੁੜਤਾ ਜਾਵੇ ਵੀ ਭਾਈ ਮੈਂ ਧਰਿਆ ਨਹੀਂ, ਇਹਦੇ ਹੀ ਹੱਦ ਹੋ ਗਈ। ਆ ਲਸਣ ਗੰਢਾ ਲੈ ਕੇ ਆ ਬੜੀ, ਕਹਿੰਦੀ ਲਸਣ ਗੰਢਾ ਮੈਂ ਦੇ ਜੰਨੀ ਛਿੱਲ ਕੇ, ਮੈਂ ਸਾਗ ਚੀਰ ਵੀ ਦਿੰਨੀ ਆ। ਹੁਣ ਚਰਿਆਵਾਂ ਕੀ ਚੀਰ ਕੇ ਤਾਂ ਮੈਂ ਪਤੀਲਾ ਭਰਿਆ ਪਿਆ ਹੈਗਾ, ਸਾਰਾ ਧਰਿਆ ਪਿਆ ਹੈਗਾ, ਉਹਨੂੰ ਆ ਜਾਣ ਦੇ ਘਰੇ ਕੇਰਾ ਮੁੜ ਕੇ ਉਹਦੇ ਨਾਲ ਤਾਂ ਮੈਂ ਕਰੂੰ। ਉਹਨੂੰ ਮੈਂ ਕਿਹਾ ਸੀ ਵੀ ਕਿਸੇ ਕੋਲੇ ਦੱਸੀ ਨਾ, ਉਹਨੇ ਫੇਰ ਤਾਈ ਕੋਲੇ ਦੱਸਤਾ, ਉਹਨੇ ਜਾਣ ਕੇ ਦੱਸਿਆ ਵੀ ਇਹ ਤਾਂ ਹੁਣ ਮੈਨੂੰ ਖਵਾਈ ਜਾਊਗੀ ਹਫਤਾ ਸਾਗ। ਚੱਲ ਤਾਈ ਛਿੱਲ ਲਾ ਲਸਣ ਗੰਢਾ, ਚੱਲ ਮੈਂ ਦੇਖਦੀ ਆ।
ਲਿਆ ਭਾਈ।
ਤਾਈ ਹੁਣ ਤਾਂ ਮੈਂ ਉਹੀ ਗੱਲ ਤੇਰੇ ਕੋਲੇ ਦੱਸਦਾ ਨਹੀਂ ਫਿਰ, ਮੈਂ ਤਾਂ ਨਾ ਇੰਨਾ ਕੁ ਧਰਿਆ ਸੀ, ਇੰਨਾ ਕੀ ਪਾਇਆ ਜਮੀ ਪਤੀਲੇ 'ਚ, ਫਿਰ ਮੈਨੂੰ ਕਹਿਣਾ ਪਿਆ ਵੀ ਮੂੰਗੀ ਦੀ ਦਾਲ ਧਰੀ ਐ। ਤਾਈ ਮੰਗਣ ਵਾਲਿਆਂ ਦੀ ਲੈਣ ਲੱਗ ਜਾਂਦੀ ਐ, ਕਰਾਂ ਕੀ?
ਲੈ ਭਾਈ, ਤੂੰ ਤਾਂ ਗਾਪੀ ਦਾ ਮੈਨੂੰ ਗੱਪ ਮਾਰੀ ਜਾਣੀ ਲੈ, ਮੈਨੂੰ ਕਦੋਂ ਮੁੰਡਾ ਦੱਸ ਕੇ ਗਿਆ, ਮੈਂ ਝੂਠ ਥੋੜੇ ਮਾਰਦੀ ਆ।
ਤਾਈ ਗੱਪ ਕਰ ਐ, ਗੱਪ ਨਹੀਂ ਮਾਰਦੀ, ਮੈਂ ਧਰਿਆ ਥੋੜਾ ਜਿਹਾ ਐ ਕਰੀ ਆ ਤਾਂ ਦੇਖ ਇੰਨਾ ਤਾਂ ਮੈਂ ਤਾਂ ਮੇਰੇ ਕੋਲ ਹੈ ਨਹੀਂ, ਇੰਨਾ ਤਾਂ ਮੈਂ ਸਾਰਾ ਧਰਿਆ, ਮੈਂ ਕੌਲੇ 'ਚ ਪਾ ਕੇ ਦੇ ਦੂੰਗੀ ਤੈਨੂੰ। ਆਹ ਇਹ 'ਚ ਲੈ ਜੀ, ਆਹ ਇੱਕ ਕੌਲਾ ਦੇ ਦੂੰ, ਆਹ ਦੇ ਦੂੰ ਫਿਰ।
ਕੌਲੇ ਨਾਲ ਨੀ ਭਾਈ, ਇਹੀ ਗੱਲ ਤਾਂ ਮੈਂ ਮੁੰਡੇ ਨੂੰ ਪਹਿਲਾਂ ਆਖੀ ਹੈਗੀ। ਮੈਂ ਕਿਹਾ ਮੈਂ ਕਈ ਵਾਰੀ ਭਾਈ ਲੈਣ ਗਈਆਂ, ਕੜਛੀ ਸਾਗ ਦੀ ਦੇ ਦਿੰਦੇ ਆ, ਸਾਡੇ ਭਾਈ ਘਰੇ ਜਵਾਕ ਲੜੀ ਜਾਂਦੇ ਨੇ ਭੋਰਾ ਸਾਗ ਪਿੱਛੇ। ਮੈਂ ਕਿਹਾ ਭਾਈ ਮੈਂ ਤਾਂ ਬਾਬਾ ਤੇ ਆਉਂਗੀ।
ਦੇਖ ਤਾਈ ਮੇਰੇ ਨਾਲ ਵਗ ਚੱਲੀ, ਸਾਡੀ ਨਿਆਈ ਚ ਹੋਇਆ ਪਏ, ਕੱਲ ਨੂੰ ਭਾਵੇਂ ਉੱਥੋਂ ਨਾ ਕਿੰਨਾ ਮਰਜ਼ੀ ਤੋੜ ਲਈ, ਮੇਰੇ ਕੋਲੋਂ ਪੰਡ ਸਾਗ ਦੀ ਤੋੜ ਲਈ, ਪਰ ਧਰ ਲਈ ਭਾਈ, ਧਰਨ ਤੇ ਕਿੰਨੀ ਮਿਹਨਤ ਲੱਗਦੀ ਹੈ।
ਚੱਲ ਕੋਈ ਨਾ, ਕਿੱਦੇ ਭਾਈ ਮੈਂ ਤੇਰਾ ਤੈਨੂੰ ਮੈਂ ਦੇ ਦੂੰਗੀ, ਤੇ ਹੁਣ ਭਾਈ ਕਿਹੜਾ ਮੈਨੂੰ ਸਾਗ ਆ ਡਾਉਂਗਾ ਭਰ ਕੇ ਦੇ ਦੀ ਭਾਈ ਸਾਗ ਦਾ।
ਦੇਖ ਦਊਂਗਾ ਤਾਂ ਤਾਈ ਮੈਂ ਆਪ ਹੀ ਧਰਿਆ, ਮੈਂ ਤੈਨੂੰ ਦੱਸੀ ਨੇ ਵੀ ਮੈਂ ਤਾਂ ਚਾਰ ਚੀਰਨੀਆਂ ਸਾਗ ਦੀਆਂ ਪਾਈਆਂ, ਆਹ ਦੇਊਂਗੀ, ਹਾਂ ਤਾਂ ਜਮਾ ਨਹੀਂ ਦਿੰਦੀ, ਨਾ ਅੱਜ ਦੇਵਾਂ ਨਾ ਸਵੇਰੇ ਦੇਵਾਂ।
ਤੂੰ ਤਾਂ ਭਾਈ ਚਾਰ ਚੀਰਨੀਆਂ ਆਖੀ ਜਾਂਦੀਆਂ, ਮੁੰਡਾ ਕਹਿੰਦਾ ਅਸੀਂ ਬਾਲਾ ਧਾਰ ਛੱਡੇ, ਉਹ ਤਾਂ ਕਹਿੰਦਾ ਮੈਂ ਤਾਂ ਗਾਹਾਂ ਵੀ ਕਹਿ ਕੇ ਆਉਂਗਾ ਦੋ ਚਾਰ ਘਰੀ।
ਬੂਮਾ ਮਰ ਜਾਣੀ ਨੀ, ਗਾਹਾਂ ਵੀ ਕਹਿ ਕੇ ਆਊਗਾ। ਤਾਈ ਮੈਂ ਕੀ ਕਰਾਂ, ਮੈਨੂੰ ਤਾਂ ਇਹਨੇ ਤਪਾ ਕੇ ਮਾਰ ਰੱਖਿਆ। ਮੈਂ ਮੈਨੂੰ ਐ ਹੁੰਦਾ ਵੀ ਚਾਰ ਦਿਨ ਲੰਘ ਜਾਣਗੇ, ਇਕੱਠਾ ਧਰ ਲਾਂ।
ਕੋਈ ਨਾ ਭਾਈ, ਇਕੱਠੇ ਦੀ ਕੀ ਗੱਲ ਆ, ਹੁਣ ਆਪਾਂ ਅੱਗੇ ਤਾਂ ਇੱਕ ਘਰ ਧਰ ਲੈਂਦਾ, ਚਾਰ ਚਾਰ ਘਰ ਦੇਖ ਖਾ ਲੈ ਲੈਂਦੇ, ਸਾਗ ਖਾ ਲੈਂਦੇ।
ਹਾਂ ਦੇਖ ਤਾਈ ਮੈਂ ਵੀ ਮੰਨਦੀ ਆਂ, ਅੱਗੇ ਵੇਲੇ ਚੰਗੇ ਸੀ, ਅੱਗੇ ਇੱਕ ਘਰ ਧਰਦਾ ਚਾਰ ਘਰ ਖਾ ਲੈਂਦੇ, ਉਹ ਚਾਰ ਘਰ ਬਰਾਬਰ ਦਾ ਦੇ ਦਿੰਦੇ। ਹੁਣ ਜੇ ਉਹੀ ਗੱਲ ਲੈ ਤਾਂ ਅਗਲੀ ਤੂੰ ਲੈਣ ਤਾਂ ਹਾਂ ਡੋਂਗਾ ਆ ਗਈ, ਜਿੱਦੇ ਮੈਂ ਤੈਨੂੰ ਕਹਿ ਤਾਈ ਤੂੰ ਰਿੰਨੇ, ਉਹਦੇ ਤੂੰ ਮੈਨੂੰ ਉਹ ਕੌਲਾ ਭਰ ਕੇ ਦੇ ਦੇਂਗੀ ਛੋਟਾ, ਭਈ ਤਾਂ ਥੋੜਾ ਬਣਾਇਆ।
ਐਵੇਂ ਭਾਈ ਕੌਲਾ ਭਰ ਕੇ
ਛਿੱਲ ਦੇ ਭਈ ਲਸਣ ਗੰਢਾ ਤੜਕਾ ਲਾ ਕੇ ਤੈਨੂੰ ਦੇ ਦੂੰਗੀ ਚਾਰ ਕੜਛੀਆਂ।
ਹਰਪ੍ਰੀਤ ਦਾ ਝੋਲਾ ਭਰਿਆ ਪਿਆ ਇਹ ਧਰੀ ਨਹੀਂ ਗਾ ਸਾਗ ਜਾ,
ਚਾਰ ਕੜਛੀਆਂ ਨਾਲ ਤਾਂ ਭਾਈ ਕੀ ਹੁੰਦਾ ਹੈਗਾ।
ਨਾ ਆ ਕੇ ਝੋਲਾ ਚੱਕ ਲਿਆ ਤੂੰ
ਆ
ਸਾਗ ਧਰਿਆ ਨਹੀਂ ਹੈਗਾ। ਮੈਂ ਤਾਈ ਨੂੰ ਵੀ ਕਹਿੰਦਾ ਵੀ ਲਿਆ ਆਈ ਸਾਡੇ ਸਾਗ।
ਵੇ ਸਾਗ ਸਾਗ ਤਾਂ ਰੱਖਿਆ ਮੈਂ, ਮੈਂ ਤਾਂ ਥੋੜਾ ਜਿਹਾ ਧਰਿਆ, ਚਾਰ ਪੰਜ ਚੀਰਨੀਆਂ ਧਰੀਆਂ ਹੈਗੀਆਂ। ਤੇ
ਉਹ ਮੈਂ ਤਾਂ ਤਿੰਨ ਚਾਰ ਘਰਾਂ ਦੇ ਹੋਰ ਵੀ ਕਿਹਾ ਆਇਆ ਸੀਗਾ।
ਨਾ ਪਹਿਲਾਂ ਤੂੰ ਮੈਨੂੰ ਤਾਂ ਪੁੱਛ ਲੈਂਦਾ ਕਹਿਣ ਤੋਂ ਪਹਿਲਾਂ, ਇਹ ਤਾਂ ਮੈਂ ਪਿੰਡ ਵਾਲਿਆਂ ਵਾਸਤੇ ਲਿਆਂਦਾ, ਉਹਨਾਂ ਨੂੰ ਦੇਣਾ ਰਿੰਨ ਕੇ।
ਉਹ ਤੇਰਾ ਭਲਾ ਹੋ ਜੇ, ਮੈਂ ਹੈ ਕਿ ਆਪਾਂ ਸਾਰਾ ਸਾਗ ਧਰਾਂਗੇ, ਮੈਂ ਕਿਹਾ ਮੇਰਾ ਖੇੜਾ ਨਹੀਂ ਛੁੱਟਣਾ ਸਾਗ।
ਉਹ ਤਾਂ
ਲੈ ਭਾਈ ਆ ਪਿਆ ਸਾਹ, ਦੇਖ ਲਸਣ ਗੰਢਾ, ਚੱਲ ਕੋਈ ਨਾ ਤੁਸੀਂ ਪਾ ਲਿਓ, ਤੇ ਮੈਨੂੰ ਤਾਂ ਭਾਈ ਆਹੀ ਦੇ ਦਿਓ, ਮੈਂ ਤਾਂ ਧਾਰੀ ਲਊਂਗੀ ਆਪਦੇ ਘਰੇ।
ਤਾਈ ਐਂ ਕਿਵੇਂ ਦੇ ਦਿਆਂ, ਇਹ ਤਾਂ ਮੈਂ ਆਦੇ ਪੇਕਿਆਂ ਖਾਤਰ ਲਿਆਂਦਾ, ਉਹਨਾਂ ਨੂੰ ਰਿੰਨ ਕੇ ਦੇਣਾ ਮੇਰੇ ਭਰਾ ਨੂੰ।
ਪੇਕਿਆਂ ਦੇ ਨਾ ਭਾਈ, ਜੇ ਪੇਕੇ ਦੇ ਨੇੜੇ ਹੋ ਗਏ ਭਾਈ, ਅਸੀਂ ਗੁਆਂਢ ਦੇਖੀ ਦੂਰ ਹੋ ਗਏ ਹੈ। ਫੜਾ ਭਾਈ, ਜੇ ਕੋਈ ਰਿੱਝਦਾ ਨਹੀਂ ਮਾਜਨਾ ਭਾਈ, ਮੈਨੂੰ ਤਾਂ ਹਰੇ ਹੀ ਫੜਾ ਦੇ, ਮੈਂ ਤਾਂ ਫੜੀ।
ਲੈ ਜਾ ਲੈ ਜਾ ਪਰੇ ਤਾਈ, ਲੈ ਜਾ ਪਰੇ, ਖੇੜਾ ਛੁੱਟੂਗਾ।
ਨਾ ਮਾੜਾ ਮੋਟਾ ਪੁੱਛ ਤਾਂ ਲਿਆ ਕਰ, ਜੱਕ ਦੇ ਨੇ ਚੱਕ ਕੇ ਫੜਾ ਦੇਣਾ। ਤੋੜ ਕੇ ਪਤਾ ਕਿੰਨਾ ਔਖਾ ਲਿਆਈ ਸੀ, ਦਮ ਚੜ ਗਿਆ ਸੀ ਮੇਰਾ ਉੱਥੇ ਤੋੜਦੀ ਦਾ। ਆ ਭਾਂਡੇ ਦੇਖ ਲੈ, ਆ ਚਾਰ ਗੰਢੇ ਤੇ ਲਸਣ ਧਰ ਗਈ ਉਰੇ। ਮੈਂ ਕੀ ਗੱਲ ਨੇ ਇਹ?
ਉਹ ਤਾਈ ਮੇਰੀ ਗੱਲ ਸੁਣ, ਨਹੀਂ ਤਾਂ ਲਸਣ ਵਜਾਈ ਛਿੱਲ ਕੇ ਦੀ, ਨਾਲੇ ਗੰਡੇ ਛੱਡ ਗਈ।
ਮੈਂ ਤੈਨੂੰ ਦੱਸਾਂ, ਨਹੀਂ ਲਸਣ ਨੇ ਗੰਢੇ ਨਾ ਮੈਂ ਵਿਹੜੇ 'ਚ ਮਾਰੂ, ਮੈਂ ਤੈਨੂੰ ਦੱਸਾਂ ਫਿਰ ਚੁੱਕਦਾ ਫਿਰੀ।
ਜਿਹੜਾ ਥੋੜਾ ਜਿਹਾ ਬਣਾ ਇਹਨੂੰ ਤੜਕਾ ਲਾ ਲਾਂਗੇ ਆਪਾਂ।
ਨਾ ਤੈਨੂੰ ਕੀ ਲੋੜ ਸੀ ਮੈਨੂੰ ਐ ਦੱਸ, ਝੋਲਾ ਕੱਢ ਕੇ ਤਾਈ ਦੇ ਮੂਹਰੇ ਧਰਨ ਦੀ ਤੈਨੂੰ ਕੀ ਲੋੜ ਪਈ ਸੀ?
ਉਹ ਫਿਰ ਉਹ ਕੀ ਕਰਾਏਂਗੀ ਤੇ ਏਡੇ ਵੱਡੇ ਝੋਲੇ ਤੋਂ?
ਵੇ ਮੇਰੇ ਭਰਾ ਨੇ ਲੈ ਕੇ ਜਾਣਾ ਸੀ, ਉਹਨੇ ਲੈ ਕੇ ਜਾਣਾ ਸੀ। ਉਹ ਕਹਿੰਦਾ
ਉਹ ਮੈਂ ਕੱਲ ਨੂੰ ਪੰਡ ਬੰਨ ਕੇ ਲਿਆ ਦੂੰ, ਤੇਰੇ ਪੇਕਿਆਂ ਨੂੰ ਫੋਨ ਲਾ ਦੇ, ਪੰਡ ਬੰਨ ਕੇ ਲੈ ਜਾਣਗੇ ਸਰੋਂ ਦੇ ਸਾਗ ਦੀ। ਹਾਂ,
ਐ ਤਾਂ ਕੋਈ ਐ ਗੱਲਾਂ ਕਿਹੜੀਆਂ ਕਰਦਾ, ਐ ਗੱਲਾਂ ਕਰਦਾ ਜਿਵੇਂ ਮੇਰੇ ਪੇਕਿਆਂ ਨੇ ਕਦੇ ਸਾਗ ਹੀ ਨਹੀਂ ਦੇਖਿਆ ਹੁੰਦਾ।
ਤੂੰ ਕਰਦੀ ਐ ਭੁੱਖੀਆਂ ਗੱਲਾਂ ਤਾਂ, ਕਿਸੇ ਗਮਾਂਡੀ ਨੂੰ ਸਾਗ ਨਹੀਂ ਦਿੰਦੀ।
ਉਹ ਫਿਰ ਮੇਰੀ ਉਹ ਉਹੀ ਗੱਲ ਹੈ, ਮੇਰੀ ਭਰਜਾਈ ਤੋਂ ਨਹੀਂ ਬਣਦਾ, ਜਵਾਕ ਨਿਆਣੇ ਆ ਛੋਟੇ ਛੋਟੇ, ਉਹ ਤਾਂ ਨਹੀਂ ਇੰਨਾ ਹੁੰਦਾ। ਮੈਂ ਰਿੰਨ ਕੇ ਦੇਣ ਦੀ ਤੈਨੂੰ ਕੋਈ ਤਕਲੀਫ ਹੈ?
ਉਹ ਤੂੰ ਐਂ ਕਰ, ਇੱਥੇ ਨਾ ਤੌੜਾ ਭਰ ਕੇ ਰਿੰਨ ਲੈ, ਰਿੰਨ ਰਿੰਨ ਕੀ ਦੇ ਦਿਆ ਕਰ ਰਿਸ਼ਤੇਦਾਰਾਂ ਨੂੰ ਸਾਗ।
ਹਾਂ ਦੇਊਂਗੀ ਮੈਂ ਤਾਂ, ਮੇਰੇ ਪੇਕੇ ਐ ਮੈਂ ਜ਼ਿਕਰੀ ਦੇਊਂਗੀ।
ਹਾਂ,
ਜਿਹੜਾ ਹੁਣ ਰਿੱਝਿਆ ਨਾ ਸਾਗ ਤਾਂ ਦੇਊ ਉਹਨਾਂ ਨੂੰ, ਤੇ ਤੈਨੂੰ ਆ ਜਿਹੜੇ ਗੰਢੇ ਆ ਨਾ ਤਾਈ ਧਰ ਕੇ ਗਈ, ਐਸ ਗੰਢਿਆਂ ਦੀ ਚਟਣੀ ਖਵਾਉਂਗੀ।
ਉਹ ਮੈਂ ਤਾਂ ਚਟਣੀ ਖਾ ਲੂੰ।
ਹਾਂ
ਉਹ ਗਮਾਂਡੀ ਦਾ ਦੇਖ ਲੈ ਤੈਨੂੰ ਮਾੜੇ ਹੋ ਗਏ, ਤੇਰੇ ਪੇਕੇ ਕਹਾਂ ਤੈਨੂੰ ਚੰਗੇ ਹੋਏ, ਗਮਾਂਡੀਆਂ ਨਾਲ ਰਸੂਕ ਰੱਖਿਆ ਕਰ ਮਾੜਾ ਮੋਟਾ।
ਹਾਂ ਹਾਂ ਮੈਨੂੰ ਤਾਂ ਫਿਰ ਮੈਨੂੰ ਤਾਂ ਆਦੇ ਪੇਕੀ ਚੰਗੇ, ਤਾਈ ਦਾ ਇੰਨਾ ਜੀ ਕਰਦਾ ਸੀ ਸਾਗ ਦਾ, ਉੱਥੋਂ ਆਪ ਵਗ ਜਾਂਦੀ ਨਿਆਈ ਚ ਤੋੜ ਲਿਆਉਂਦੀ। ਤੋੜਨਾ ਤਾਂ ਔਖਾ, ਦਮ ਮੇਰਾ ਚੜ ਗਿਆ, ਮਸਾਂ ਮੈਂ ਝੋਲਾ ਸਿਰ ਤੇ ਧਰ ਕੇ ਘਰੇ ਲੈ ਕੇ ਆਈ।
ਮੇਰੀ ਗੱਲ ਸੁਣ ਲੈ, ਤਾਈ ਤਾਂ ਤੂੰ ਨਾ ਹੁਣ ਵਿਚਾਰੀ ਦਬਲਤੀ, ਉਹ ਤਾਂ ਲਈ ਕੱਚਾ ਹੀ ਚੱਕ ਕੇ ਸਾਗ।
ਹਾਂ ਹਾਂ ਦਵਾਲ ਕਾਹਦੇ ਨਾ ਦਿੱਤੀ, ਉਹ ਤਾਂ ਦਸ ਸਿਰ ਪੱਕਾ ਸਾਗ ਲੈ ਕੇ ਤੁਰਦੀ ਬਣੀ।
ਮੈਂ ਤਾਂ ਮੈਂ ਤਾਂ ਹੋਰ ਵੀ ਕਈ ਘਰਾਂ 'ਚ ਕਹਿ ਕੇ ਆਇਆ, ਸਾਰਾ ਮੈਂ ਵੰਡੂਗਾ ਸਾਗ, ਆ ਜਾਂਦੇ ਸਾਰਿਆਂ ਨੂੰ, ਮੈਂ ਦੇਊ ਸਾਰਿਆਂ ਨੂੰ ਸਾਗ।
ਲੈ ਵੰਡ ਕੇ ਦੇਖੀ, ਹੱਥ ਲਾ ਕੇ ਦੇਖੀ ਮਾੜਾ ਜਿਹਾ ਤੂੰ ਪਤੀਲੇ ਦੇ ਆਉਣ ਦੇ ਸਹੀ, ਤੱਤੀ ਕੜਛੀ ਲਾਉਂ ਜੀਭ ਤੇ, ਕਿਹੜੀ ਮੰਗਦੀ ਐ ਸਾਗ?
ਤੂੰ ਹਟਾ ਕੇ ਦਿਖਾਈ ਫਿਰ, ਸਾਗ ਹੀ ਐ, ਐਡੀ ਕੀ ਗੱਲ ਹੈਗੀ, ਸਾਗ ਦੀ ਉਹ ਕਰੀ ਜਾਂਦੀ ਐ।
ਵੱਡਾ ਆ ਗਿਆ ਸਾਗ ਦੇਣ ਵਾਲਾ। ਜੀ ਜੀ ਨੂੰ ਜੀ ਜੀ ਨੂੰ ਕਿਹਾ ਹੁੰਦਾ, ਬੱਚੇ ਬੱਚੇ ਨੂੰ ਐਂ ਕਰਿਆ ਕਰ, ਮੈਂ ਚ ਬੋਲਿਆ ਕਰ ਜਾ ਕੇ ਡੇਰੇ 'ਚ ਵੀ ਅਸੀਂ ਸਾਗ ਤਣੇ, ਸਾਡੇ ਸਾਗ ਲੈਣ ਆ ਜਾਓ ਸਾਰਾ ਪਿੰਡ।
ਉਹ ਹੁਣ ਤਾਂ ਨਾ ਸਾਰਾ ਸਿਆਲ ਤੂੰ ਹੋਰ ਤਾਂ ਕੋਈ ਦਾਲ ਸਬਜ਼ੀ ਬਣਾਉਣੀ ਨਹੀਂ, ਬਸ ਸਾਗ ਹੀ ਸਾਗ, ਸਾਗ ਹੀ ਸਾਗ।
ਹਾਂ ਆਹੋ ਮੈਨੂੰ ਪਤਾ ਹੈ, ਤੈਨੂੰ ਐ ਸੀ ਵੀ ਐਡਾ ਝੋਲਾ ਚੱਕੀ ਹੁੰਦੀ ਹੈ, ਸਾਰਾ ਰਿੰਨ ਕੇ ਮੈਨੂੰ ਖਵਾਊਗੀ, ਮੇਰਾ ਤਾਂ ਢਿੱਡ ਹਰਾ ਕਰ ਦੂਗੀ ਇਹ ਖਵਾ ਖਵਾ ਕੇ।
ਹਾਂ, ਉਹ ਫਿਰ ਕੀ ਗੱਲ ਹੋ ਗਈ, ਗਮਾਂਡੀ ਐ, ਕੱਲ ਨੂੰ ਆਪਾਂ ਵੀ ਲਿਆਵਾਂਗੇ ਉਹਨਾਂ ਦੇ ਸਾਗ।
ਤੇ ਫਿਰ ਲੈ ਆਏਗਾ ਸਾਗ, ਫਿਰ ਉਹ ਤਾਂ ਸਾਰਾ ਚੱਕ ਕੇ ਤੁਰ ਗਈ ਨਾ। ਹੁਣ ਮੈਂ ਤੈਨੂੰ ਦੱਸਾਂ, ਕੁੰਡਾ ਘੋਟਾ ਧਰਦੀ ਆ ਤੇ ਤੈਨੂੰ ਖਵਾਉਂ ਚਟਣੀ ਕੁੱਟ ਕੇ, ਤੂੰ ਦੇਖਦਾ ਜਾ। ਲਿਆਉਂਦੀ ਆ ਮੈਂ ਕੁੰਡਾ ਚੱਕ ਕੇ।
ਮੈਂ ਤਾਂ ਮੈਂ ਤਾਂ ਚਟਣੀ ਨਹੀਂ ਖਾ ਲੂੰਗਾ।
ਸਾਗ ਕੰਨੀ ਨਾ ਜਾਈ, ਮੈਂ ਤੈਨੂੰ ਇੱਕ ਵਾਰੀ ਕਹਿਦਾ, ਜਿਹੜਾ ਰਿੱਝੀ ਜਾਂਦਾ ਉਹ ਮੇਰੇ ਭਰਾ ਨੂੰ ਡੋਲੂ ਚ ਪਾਉਂ।
ਹਾਂ,
ਆ ਲਿਆਉਂਦੀ ਆ ਕੁੰਡਾ,
ਸਾਗ ਤਾਂ ਮੈਂ ਨਹੀਂ ਤੇਰੇ ਪੇਕੀ ਲਿਜਾਣ ਦਾ, ਸਾਰਾ ਮੈਂ ਤਾਂ ਗਮਾਂਡੀਆਂ ਨੂੰ ਵੰਡੂਗਾ। ਲਾ ਲਈ ਤੂੰ ਜ਼ੋਰ ਜਿਹੜਾ ਤੇਥੋਂ ਲੱਗਦਾ ਹੈਗਾ।
ਮਾੜਾ ਜਿਹਾ ਤੂੰ ਹੱਥ ਲਾ ਕੇ ਦੇਖ ਪਤੀਲੇ ਦੇ, ਆ ਪਈ ਐ ਆ ਗੰਡਾ ਛਿੱਲ ਕੇ ਨਾ ਤੈਨੂੰ ਖਵਾਉਂ ਚਟਣੀ ਤੇ ਸਾਗ ਦੇਊਂ ਆਂਦੇ ਪੇਕਿਆਂ ਨੂੰ।
ਹਾਂ।
ਜਿਹੜੀ ਤੂੰ ਮੇਰੇ ਨਾਲ ਕੀਤੀ ਐ ਨਾ, ਫੜਾਇਆ ਤਾਈ ਨੂੰ ਚੱਕ ਕੇ ਝੋਲਾ, ਉਹ ਮੈਂ ਜ਼ਿਕਰ ਹੁਣ ਤੇਰੇ ਨਾਲ ਹੋਊ। ਹੁਣ ਗੰਡੇ ਦੀ ਚਟਣੀ ਖਾ ਲਈ ਤਾਈ ਵਾਲੇ ਦੀ, ਕੋਟਾ ਲੈ ਕੇ ਨਾ ਆਇਆ, ਤੇਰੇ ਖਾਤਰ ਤਾਂ ਮੈਂ ਬਣਾਉਣੀ ਆ ਚਟਣੀ। ਕਰਦ ਪਤਾ ਨਹੀਂ ਕਿੱਥੇ ਸਿੱਟੀ ਹੈਗੀ, ਮੈਨੂੰ ਤਾਂ ਬਿਨਾਂ ਗੱਲ ਤੋਂ ਘਬਰਾਹਟ ਲਿਆਤੀ। ਆ ਤਾਈ ਦੇਖ ਲੈ ਕਿੱਧਰੋਂ ਪੱਟ ਪੈਣੀ ਆਈ, ਭੱਜੀ ਆਈ, ਝੋਲਾ ਚੱਕ ਕੇ ਤੁਰਦੀ ਬਣੀ।